ਸਰਕਾਰ ਦੀਆਂ ਹਦਾਇਤਾਂ ਤੇ ਕਣਕ ਦੀ ਖਰੀਦ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ। ਪੰਜਾਬ ਦੀਆਂ ਲਗਭਗ ਸਾਰੀਆਂ ਮੰਡੀਆਂ 'ਚ ਖਰੀਦ ਦਾ ਕੰਮ ਇੱਕੋ ਜਿਹਾ ਚੱਲ ਰਿਹਾ ਹੈ, ਜੋ ਪਿਛਲੇ ਸਾਲ ਨਾਲੋਂ ਕਾਫੀ ਬਿਹਤਰ ਹੈ। ਪਰ ਜੇਕਰ Bathinda ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜਿੱਥੋਂ ਦੀਆਂ ਦੋ ਮੰਡੀਆਂ 'ਚ ਕਣਕ ਦੀ ਖਰੀਦ ਤੇ lifting ਨੂੰ ਲੈ ਕੇ ਕਿਸਾਨਾਂ ਦੀ ਰਾਏ ਵੱਖੋ-ਵੱਖ ਹੈ। ਤਲਵੰਡੀ ਸਾਬੋ 'ਚ lifting ਦਾ ਕੰਮ ਠੱਪ ਪਿਆ ਹੈ, ਜਦਕਿ Bathinda ਮੰਡੀ ਦਾ ਨਜ਼ਾਰਾ ਕੁਝ ਵੱਖਰਾ ਹੈ। ਜਿੱਥੇ ਖਰੀਦ ਪ੍ਰਬੰਧਕਾਂ ਤੋਂ ਸੰਤੁਸ਼ਟ ਨੇ, ਉੱਥੇ lifting ਨੂੰ ਲੈ ਕੇ arhati ਵੀ ਸੰਤੁਸ਼ਟ ਨੇ।
ਸਮੱਸਿਆ ਇੱਥੇ lifting ਦੀ ਬਹੁਤ ਜ਼ਿਆਦਾ ਸਮੱਸਿਆ ਜੀ। ਬੋਲੀ ਮਤਲਬ ਕਿ 12 ਤਰੀਕ ਦੀ ਲੱਗੀ ਹੋਈ ਹੈਗੀ, lifting ਚੱਲ ਨਹੀਂ ਰਹੀ। ਠੇਕੇਦਾਰ ਨੂੰ ਕਹਿ ਕਹਾ ਕੇ ਅਸੀਂ ਵਿੱਚ ਪੈ ਕੇ ਇੱਕ ਟਰੈਕਟਰਾਂ ਨਾਲ ਮਾਲ ਚੁਕਾਉਣ ਲੱਗੇ ਸੀਗੇ ਅੱਜ, ਉਹ ਯੂਨੀਅਨ ਨੇ ਆ ਕੇ ਰੋਕਤੇ। ਯੂਨੀਅਨ ਨਾ ਤਾਂ ਮਾਲ ਚੱਕਣ ਦਿੰਦੀ ਹੈ, ਨਾ ਗੱਡੀਆਂ ਦੇ ਰਹੀ ਹੈ।
ਇਹਨਾਂ ਨੇ ਜਿਹੜੀ ਕਣਕ ਦਾ ਚੱਕਣ ਦਾ ਵਾਅਦਾ ਕੀਤਾ ਸੀ, ਉਹ ਬਹੁਤ ਵਧੀਆ ਚੱਲ ਰਿਹਾ ਕੰਮ, lifting ਦਾ ਵੀ ਵਧੀਆ, ਬੋਲੀ ਨਾਲ ਦੀ ਨਾਲ ਹੋ ਕੇ ਭਰਾਈ ਵੀ ਹੋ ਰਹੀ ਹੈਗੀ।
ਕੋਈ ਕਿਸੇ ਕਿਸਮ ਦੀ ਜ਼ਿਮੀਂਦਾਰ ਨੂੰ ਕੋਈ ਦਿੱਕਤ ਨਹੀਂ। ਹਰ ਰੋਜ਼ ਬੋਲੀ ਹੁੰਦੀ ਹੈ ਦੋ ਵਾਰ ਅਤੇ ਸਾਰਾ ਦਿਨ ਟਰਾਲੀਆਂ ਮਾਲ lifting ਕਰੀ ਜਾਂਦੀਆਂ ਏਜੰਸੀਆਂ। ਪੇਮੈਂਟਾਂ ਦਾ ਵੀ ਕੰਮ ਚੱਲ ਪਿਆ ਬੈਂਕਾਂ 'ਚ। ਪੇਮੈਂਟਾਂ ਵਿੱਚ 13 ਤਰੀਕ ਤੱਕ ਪੇਮੈਂਟਾਂ ਸਾਰੀਆਂ ਏਜੰਸੀਆਂ ਦੀਆਂ ਆ ਚੁੱਕੀਆਂ।
ਦੱਸ ਦਈਏ ਕਿ ਤਲਵੰਡੀ ਸਾਬੋ 'ਚ lifting ਠੇਕੇਦਾਰ ਤੇ ਟਰੱਕ ਯੂਨੀਅਨ ਵਿਚਾਲੇ ਰੇਟ ਨੂੰ ਲੈ ਕੇ ਚੱਲ ਰਹੇ ਰੇੜਕੇ ਕਾਰਨ lifting ਦਾ ਕੰਮ ਰੁਕਿਆ ਪਿਆ ਹੈ। ਤਲਵੰਡੀ ਸਾਬੋ ਤੋਂ ਮਨੀਸ਼ ਗਰਗ ਤੇ Bathinda ਤੋਂ ਅਮਿਤ ਸ਼ਰਮਾ, Jagbani ਟੀਵੀ।